ਹੋਰ ਚਾਚਾ, ਕੀ ਹਾਲ ਆ?
ਓ ਬੱਲੇ ਬੱਲੇ ਭਤੀਜ, ਆ ਜਾ, ਆ ਜਾ, ਆ ਜਾ।
ਚਾਚਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆ ਜਾ, ਬਹਿ ਜਾ ਇੱਥੇ। ਹੋ ਜਾ, ਉਰੇ ਹੋ ਜਾ, ਹੋ ਜਾ, ਨਾਲ ਹੋ ਜਾ।
ਹੋਰ ਕੀ ਹਾਲ ਜੇ?
ਹਾਂ।
ਹੋਰ ਕੀ ਹਾਲ ਜੇ, ਠੀਕ ਹੈ?
ਹਾਲ ਵਧੀਆ, ਤੂੰ ਸੁਣਾ।
ਬਸ ਵਧੀਆ।
ਹੈਂ।
ਹੋਰ ਕੀ ਬਣਿਆ ਪੈਨਸ਼ਨ ਦਾ?
ਪੈਨਸ਼ਨ ਦਾ ਕਿਹੜੀ ਦਾ?
ਆਹ ਜਿਹੜੀ ਲਵਾਉਂਦੇ ਫਿਰਦੇ ਤੁਸੀਂ।
ਓ ਯਾਰ, ਮੂੰਹ ਚੰਗਾ ਨਹੀਂ ਤੇ ਗੱਲ ਚੰਗੀ ਕਰ ਲੈ। ਤੈਨੂੰ ਸਾਰਿਆਂ ਨੂੰ ਪਤਾ ਤੇ ਹੈਗਾ ਵੀ ਪੈਨਸ਼ਨ ਕੈਂਸਲ ਹੋ ਗਈ ਆ। ਉਹ ਕਹਿੰਦੇ 60 ਸਾਲ ਤੋਂ ਨਹੀਂ, ਹੁਣ 65 ਸਾਲ ਤੋਂ ਲੱਗੇਗੀ। ਕਿਉਂ ਸਾਡੇ ਜ਼ਖਮਾਂ ਤੇ ਲੂਣ ਭੁੱਕਦੇ ਹੋ ਯਾਰ ਤੁਸੀਂ? ਹੂੰ।
ਚੱਲ ਖੈਰ ਛੱਡੋ, ਤੁਸੀਂ ਤਾਂ ਤੱਤੇ ਬੜੇ ਜੇ। ਹੋਰ ਪਰਿਵਾਰ ਸੁਣਾਓ, ਠੀਕ ਆ? ਨੂੰਹ ਰਾਣੀ ਦਿੰਦੀ ਰੋਟੀ ਚੋਪੜ ਚੋਪੜ?
ਓ ਯਾਰ, ਕੀ ਤੂੰ ਫੇਰ ਉਹ ਗੱਲ, ਤੂੰ ਲੂਣ ਭੁੱਕਣੀ ਆਇਆ ਮੇਰੇ ਤੇ। ਨੂੰਹ ਰਾਣੀ ਰੋਪੜ ਚੋਪੜ ਰੋਟੀਆਂ ਦਿੰਦੀ ਆ, ਕਮਾਲ ਕਰਦਾ ਤੂੰ। ਕਰਦੀ ਸੇਵਾ ਬਥੇਰੀ ਮੇਰੀ ਉਹ। ਆਹੋ।
ਚਲੋ ਮੁੰਡਾ ਤੁਹਾਡੇ ਵੱਲ ਹੀ ਆ।
ਮੁੰਡਾ ਵੀ ਉਹਦੇ ਵੱਲ ਦਾ, ਮੇਰੇ ਵੱਲ ਨਹੀਂ ਹੈਗਾ। ਹਾਂ, ਤੂੰ ਸੁਣਾ ਆਪਣੇ ਕੰਮ ਕਾਰ ਦਾ।
ਬਸ ਠੀਕ ਹੈ ਜੀ, ਚੱਲੀ ਜਾਂਦਾ।
ਕਿੱਦਾਂ ਚੱਲਦੇ ਤੇਰੇ ਸਿਲੰਡਰ ਸਲੁੰਡਰ?
ਠੀਕ ਹੈ ਜੀ।
ਹਾਂ, ਸਾਡੇ ਘਰ ਵੀ ਲਾ ਜਾ ਕਰ ਸਿਲੰਡਰ। ਉਸ ਦਿਨ ਮੈਂ ਲਾਈਨ 'ਚ ਖੱਪ ਕੇ ਘਰੇ ਸਿਲੰਡਰ ਲੈ ਆਇਆ ਹੈਂ। ਉਹ ਮੈਂ ਉੱਥੇ ਸਿਲੰਡਰ ਲੈਣ ਗਿਆ ਤੇ ਉਹ ਆਂਹਦੇ ਵੀ ਮੁੰਡਾ ਤੁਹਾਡਾ ਲੈ ਗਿਆ। ਉਹ ਇੰਨਾ ਖੱਜਲ ਹੋਇਆ, ਤੂੰ ਯਾਰ ਘਰੇ ਹੀ ਸਿਲੰਡਰ ਪਹੁੰਚਾ ਦਿਆ ਕਰ।
ਮੈਂ ਦੇਣ ਆਇਆ ਸਿਲੰਡਰ, ਘਰ ਨਹੀਂ ਕੋਈ, ਗੇਟ ਲੌਕ ਸੀ।
ਅੱਛਾ ਅੱਛਾ, ਚੱਲ ਠੀਕ ਹੈ, ਕੋਈ ਨਹੀਂ। ਉਹ ਚੂਹਾ ਨਹੀਂ ਹੈ ਜਿਹੜਾ?
ਹਾਂਜੀ।
ਭੋਲਾ?
ਹਾਂਜੀ ਹਾਂਜੀ।
ਉਹਦਾ ਜਵਾਈ ਚਲ ਗਿਆ ਸੀ ਰੁੱਸ ਕੇ।
ਅੱਛਾ ਜੀ।
ਹਾਂ, ਤੇ ਉਹਨਾਂ ਦੇ ਘਰ ਰੋਟੀ ਪਾਣੀ ਤੋਂ ਹੋਏ ਤੰਗ।
ਅੱਛਾ ਜੀ।
ਠੀਕ ਆ? ਤੇ ਉਹਦੇ ਘਰ ਸਿਲੰਡਰ ਸਲੁੰਡਰ ਪਹੁੰਚਾ ਦਿਆ ਕਰ ਟਾਈਮ ਨਾਲ।
ਠੀਕ ਹੈ ਜੀ।
ਠੀਕ ਆ।
ਪਹੁੰਚ ਜੂਗਾ ਜੀ।
ਚੰਗਾ ਭਤੀਜ।
ਠੀਕ ਹੈ।
ਕਰ ਮੌਜਾਂ। ਠੀਕ ਆ।
ਓਕੇ।
ਚੱਲ ਜਾ।